ਹਾਂਜੀ, ਵੀਡੀਓ ਸੁਣੀ ਹੈ ਭਾਈ ਰਣਜੀਤ ਸਿੰਘ dhadrianwale ਜੋ ਹੜ੍ਹ ਪੀੜਤਾਂ ਵਾਸਤੇ ਵੱਡੀ ਸੇਵਾ diesel ਦੀ ਕਰ ਰਹੇ ਨੇ। ਸੁਣ ਕੇ ਸ਼ੇਅਰ ਜ਼ਰੂਰ ਕਰਿਓ।
ਹੜ੍ਹਾਂ ਦਾ ਟਾਈਮ ਲੰਘ ਚੱਲਿਆ ਹੈ, ਬੜੇ ਸੱਜਣਾ ਨੇ ਉਹਦੇ ਵਿੱਚ ਸਹਿਯੋਗ ਦਿੱਤਾ ਹੈ, ਮਤਲਬ ਬੜੇ ਲੋਕ ਉੱਥੇ ਜਾ ਜਾ ਕੇ ਸੇਵਾ ਕਰ ਰਹੇ ਹੈ। ਮੈਂ ਉੱਥੋਂ ਦੇ ਡੀਸੀ ਨਾਲ ਵੀ ਗੱਲ ਕੀਤੀ ਹੈ, ਪਟਿਆਲੇ ਵਾਲਿਆਂ ਨਾਲ ਵੀ, ਉੱਥੋਂ ਵਾਲਿਆਂ ਨਾਲ। ਇੱਥੋਂ ਵਾਲਿਆਂ ਨੇ ਕਿਹਾ ਸੀ ਪਾਣੀ ਚਾਹੀਦਾ, ਪਾਣੀ ਦਾ ਪ੍ਰਬੰਧ ਕਰੋ। ਅਸੀਂ ਪਾਣੀ ਦਾ ਪ੍ਰਬੰਧ ਕੀਤਾ ਹੈ। ਫਿਰ ਹੁਣ ਉਹ ਕਹਿੰਦੇ ਐ ਵੀ ਉਧਰਲੇ ਪਾਸੇ diesel ਦੀ ਲੋੜ ਪੈਣੀ, ਤੇਲ ਦੀ, ਫਸਲ ਜਿਹੜੀ ਉਹ ਕੱਢਣਾ ਹੈ, ਰੇਤਾ, ਟਰੈਕਟਰ ਚੱਲਣੇ ਐ, ਉਧਰ ਜ਼ਰੂਰਤ ਪੈਣੀ ਹੈ। ਉਹਦੇ ਵਾਸਤੇ ਫਿਰ ਅਸੀਂ ਸੋਚਦੇ ਹਾਂ ਵੀ ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਵੀਹ ਹਜ਼ਾਰ ਤੀਹ ਹਜ਼ਾਰ ਲੀਟਰ ਜਿੰਨਾ ਤੇਲ, ਉਹ ਟੈਂਕਰ ਬਾਰਾਂ ਬਾਰਾਂ ਕੁ ਹਜ਼ਾਰ ਲੀਟਰ ਦਾ ਹੁੰਦਾ ਵੱਡਾ, ਬਾਰਾਂ ਹਜ਼ਾਰ ਲੀਟਰ ਦਾ ਜਿਹੜਾ ਟੈਂਕਰ ਹੁੰਦਾ ਹੈ ਉਹ ਗਿਆਰਾਂ ਲੱਖ ਦਾ ਆ ਜਾਂਦਾ ਹੈ। ਉਹ ਫਿਰ ਅਸੀਂ ਦੇਖਦੇ ਹਾਂ ਵੀ ਦੋ ਤਿੰਨ ਚਾਰ ਜਿੰਨੇ ਸਾਡੇ ਤੋਂ ਹੁੰਦੇ ਐ। ਤੇ ਬਾਬਾ ਅਮਰੀਕ ਸਿੰਘ ਹੋਣੀ ਕਾਰ ਸੇਵਾ ਵਾਲੇ ਆ, ਉਧਰ ਘੁੰਮਣ ਵਾਲੇ, ਉਹਨਾਂ ਦਾ ਉਹਨਾਂ ਦਾ ਇਲਾਕਾ ਹੈ, ਅਸੀਂ ਤੇ ਦੂਰ ਬੈਠੇ ਆ। ਉਹਨਾਂ ਨੂੰ ਨਾਲੇ ਮੈਂ ਅੱਜ ਗੱਲ ਕੀਤੀ, ਮੈਂ ਕਿਹਾ ਤੁਸੀਂ ਜਾਓ, ਘੁੰਮ ਫਿਰ ਕੇ ਵੇਖ ਕੇ ਆਓ, ਜਿਹੜੀ ਚੀਜ਼ ਦੀ ਜ਼ਰੂਰਤ ਹੋਵੇ ਤੁਸੀਂ ਸਾਨੂੰ ਦੱਸਿਓ, ਅਸੀਂ ਫਿਰ ਇੱਥੋਂ ਭੇਜਾਂਗੇ। ਜੇ diesel ਚਾਹੀਦਾ diesel ਭੇਜਦੇ ਆ, ਜੇ ਬੀਜ, ਇਹ ਕਹਿੰਦੇ ਬੀਜ ਵੀ ਚਾਹੀਦੇ ਆ, ਜਿੱਦਾਂ ਕਣਕ ਬੀਜਣੀ ਅੱਗੇ, ਤੇ ਇਸ ਹਫਤੇ ਦੇ ਵਿੱਚ ਵਿੱਚ ਪਰਮੇਸ਼ਰ ਦਵਾਰ ਸਾਹਿਬ ਵੱਲੋਂ ਜਿੰਨੀ ਸੇਵਾ ਹੋਏਗੀ, ਚਾਲੀ ਲੱਖ ਪੰਜਾਹ ਲੱਖ ਜਿੰਨੀ ਅਸੀਂ ਕਰ ਸਕਦੇ ਹਾਂ, ਉਹ ਅਸੀਂ ਸਾਰੇ ਰਲ ਕੇ ਕਰਾਂਗੇ ਜ਼ਰੂਰ।